ਏ ICICI ਬੈਂਕ ਦੀ ਜੀ ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਰੌਂਡ 12 ਲੱਖ ਅਮਾਉਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ ਵਿੱਚ ਕੇਸ ਰਜਿਸਟਰ ਕਰ ਲਿਆ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਪ੍ਰੈਸ ਕਰ ਲਾਂਗੇ ਅੱਛਾ ਸਰ ਇਹ ਜਦੋਂ ਅੰਦਰ ਐਂਟਰ ਹੋਏ ਕਿਹਾ ਜਿਹੜੇ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ ਇਹ ਸਾਰਾ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਸਭ ਗ੍ਰਸਟੀ ਵਿੱਚ ਵੀ ਦੇਖ ਨਹੀਂ ਹਜੇ ਜਿਹੜੀ ਸੀਸੀਟੀਵੀ ਚ ਜੋ ਐਵੀਡੈਂਸ ਆਈ ਹੈ ਨਾ ਕਿ ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਕਿੰਨੇ ਲੋਕ ਸਾਰੇ ਆਪਣੇ ਦੇ ਯਾਰ ਕਿੰਨਾ ਕੋਲ ਸੀਗਾ ਹਜੇ ਇਨੀਸ਼ially ਜੋ ਪਤਾ ਲੱਗ ਰਿਹਾ ਜੀ ਤਿੰਨ ਬੰਦੇ ਢਾਕਲ ਹੋਏ ਆ ਇੱਕ ਕੋਲ ਵੈਪਨ ਸੀ ਉਹ ਵੀ ਕਲੀਅਰ ਨਹੀਂ ਆਇਆ ਅੱਛਾ ਸਰ ਇੱਕ ਗੱਲ ਹੋਰ ਪੁੱਛੀ ਜਾ ਰਹੀ ਕਿ ਬੈਂਕ ਦੇ ਬਾਹਰ ਸਕਿਉਰਟੀ ਗਾਰਡ ਨਹੀਂ ਹੈਗਾ ਜੀ ਜਿਆਦਾਤਰ ਇਸ ਤਰ੍ਹਾਂ ਦੇ ਬੈਂਕ ਨੂੰ ਸ਼ਕਾਰ ਕੀਤਾ ਜਾਂਦਾ ਤੇ ਸਕਿਉਰਟੀ ਗਾਰਡ ਹੈ ਲੱਗਦਾ ਕਿ ਬੈਂਕ ਤੇ ਵੀ ਕੋਈ ਹੋਰ ਹੈ ਹਾਂਜੀ ਸਕਿਉਰਟੀ ਗਾਰਡ ਤਾਂ ਨਹੀਂ ਹੈ ਜੀ ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਰਨ ਰਿਪੋਰਟ ਦਿਓ ਵੀ ਜਿਹੜੇ ਸਕਿਉਰਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਡਾਕ ਕੀਤੇ ਆ ਸਕਿਉਰਟੀ ਗਾਰਡ ਤਾਂ ਕਲੀਅਰ ਹੈ ਜੀ ਨਹੀਂ ਸੀ ਤੇਰਾ ਸਰ ਲੋਕ ਅੰਮ੍ਰਿਤਸਰ ਦੇ ਨੂੰ ਕੀ ਮਿਲਦਾ ਕਿਉਂਕਿ ਬਲਾਕਰ ਕਾਫੀ ਕੰਮ ਕਰਦੇ ਆ ਅੰ ਸਾਰੇ ਫੇਟ ਨੇ ਹਾਂਜੀ ਹਾਂਜੀ ਇਹ ਬਿਲਕੁਲ ਸੇਫ ਨੇ ਕੋਈ ਕਿਸੇ ਨਾਲ ਇਦਾਂ ਦੀ ਕੋਈ ਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਝ ਨਹੀਂ ਬਿਲਕੁਲ ਸੇਫ ਨੇ ਇਹ ਜਿਹੜੀ ਅਮਾਉਂਟ ਆ ਜੀ ਇਹਨੂੰ ਅਸੀਂ ਕਲੀਅਰ ਕਰ ਸਰ ਕੀ ਉਮੀਦ ਹੈ ਕਦੋਂ ਤੱਕ ਜਿਹੜੇ ਜੀ ਦੇ ਅਕਾਊਂਟ ਦੇ ਪਿੱਛੇ ਜਾਣ ਦੀ ਤੁਹਾਨੂੰ ਦੱਸਿਆ ਜੀ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟ੍ਰੇਸ ਕਰਾਂਗੇ ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟ੍ਰੇਸ ਕਰਾਂਗੇ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਤਰੱਕੀ ਆ ਰਹੀ ਹੈ ਸਾਰਾ ਡਾਇਰੈਕਟ ਕਿਸ ਤਰ੍ਹਾਂ ਆਪਣਾ ਪਤਾ ਕਰੀਏ ਦੇਖੋ ਜੀ ਅਸੀਂ ਸਾਜੇ ਕਮਿਸ਼ਨਰੇਟ ਦੀ ਗੱਲ ਕਰੀਏ ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ ਅਸੀਂ ਉਹਨਾਂ ਇਨ ਟਾਈਮ ਟ੍ਰੇਸ ਕਰਦੇ ਰਹੇ ਇਹ ਵੀ ਟ੍ਰੇਸ ਹੋਏਗਾ ਥੈਂਕ ਯੂ ਜੀ ਬਿਲਕੁਲ ਉਮੀਦ ਹੈ